ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੇਰੀ ਇਹ ਵੀਡੀਓ ਕੁਝ ਅਲਰਟਸ ਵਾਸਤੇ ਹੈ, ਕੁਝ ਅਲਰਟ ਜੋ ਮੈਂ ਆਪਣੇ ਵੱਲੋਂ ਕਰਨਾ ਚਾਹੁੰਦੀ ਹਾਂ, ਉਹ ਰੈੱਡ ਅਲਰਟ ਤੋਂ ਘੱਟ ਨੇ ਹੈ ਨਹੀਂ। ਜਿੱਦਾਂ ਕਿ ਆਪ ਜੀ ਸਾਰਿਆਂ ਨੂੰ ਪਤਾ ਹੈ ਕਿ ਵਨੀਤ ਕੌਰ ਦਾ ANKUR NARULA ministry ਨਾਲ ਕੰਪਰੋਮਾਈਜ਼ ਹੋ ਗਿਆ ਹੈ, ਪੈਂਡਿੰਗ 'ਚ ਆ, ਬਹੁਤ ਕੁਝ ਹੈਗਾ ਹੈ, ਹਨਾ। ਮੈਂ ਦੱਸਣਾ ਚਾਹੁੰਦੀ ਹਾਂ ਕਿ 6 ਜਨਵਰੀ ਦੇ ਵਿੱਚ ਜਦੋਂ ਫਤਿਹਗੜ੍ਹ ਸਾਹਿਬ ਦੇ ਵਿੱਚ ਮੈਂ ਧਰਨਾ ਲਾਇਆ ਸੀਗਾ, ਸਾਡੇ ਗੁਰੂ ਸਾਹਿਬ ਦੀ ਸ਼ਹੀਦੀ ਦੇ ਬਾਰੇ ਕੁਝ ਹੋਇਆ ਸੀਗਾ ਉੱਥੇ, ਤਾਂ ਉਸ ਦੌਰਾਨ ਮੈਨੂੰ ਸਪੈਸ਼ਲੀ ANKUR NARULA ministry ਦੇ ਲੋਕਾਂ ਦੇ ਦੁਆਰਾ ਬੁਲਾਇਆ ਗਿਆ ਮੈਨੂੰ ਗੋਇੰਦਵਾਲ ਸਾਹਿਬ। ਉੱਥੇ ਬੁਲਾ ਕੇ ਪੱਤਰਕਾਰਾਂ ਦੇ ਰਾਹੀਂ ਉਹਨਾਂ ਦੇ ਨਾਲ ਮੇਰੀ ਟੇਬਲ ਟਾਕ ਹੋਈ। ਉੱਥੇ ਕਲੀਅਰਲੀ ਮੈਂਸ਼ਨ ਸੀਗਾ ਕਿ ਕੋਈ ਵੀ ਗਲਤੀ ਮੇਰੀ ਸੀਗੀ ਨਹੀਂ, ਪਰ ਜਦੋਂ ਪੇਪਰ ਵਗੈਰਾ ਬਣਾਏ ਗਏ, ਉਹਨਾਂ ਪੇਪਰਾਂ ਦੇ ਵਿੱਚ ਮਾਫੀਨਾਮੇ ਸੀਗੇ, ਠੀਕ ਹੈ, ਜਿਹਦੇ ਵਿੱਚ ਵਨੀਤ ਕੌਰ ਨੇ ਆਪਣੀ ਗਲਤੀ ਮੰਨ ਲਈ। ਮਤਲਬ ਦੇਖਣ ਵਾਲੀ ਗੱਲ ਆ, ਸ਼ੁਕਰ ਹੈ ਉਸ ਵਾਹਿਗੁਰੂ ਦਾ ਕਿ ਜਦੋਂ ਮੈਂ ANKUR NARULA ministry ਦੇ ਲੋਕਾਂ ਨਾਲ ਮਿਲੀ ਸੀ ਨਾ, ਤਾਂ ਮੇਰੇ ਨਾਲ ਜਥੇਦਾਰ ਦੇ ਕੁਝ ਬੰਦੇ ਭੇਜੇ ਸੀਗੇ, ਉਹਨਾਂ ਨੇ ਛੁਪਾ ਕੇ ਵੀਡੀਓ ਬਣਾ ਲਈ ਸੀ। ਔਰ ਜਦੋਂ ਵੀਡੀਓ ਬਣਾਈ, ਉਹਦੇ ਵਿੱਚ ਮੈਂ ਕਲੀਅਰ ਕਲੀਅਰ ਪੁੱਛਿਆ ਕਿ ਮੇਰੀ ਕਿਹੜੀ ਗਲਤੀ ਸੀ, ਮੈਨੂੰ ਦੱਸਿਆ ਜਾਵੇ। ਤੇ ਉਹਨਾਂ ਨੇ ਕਿਹਾ ਕੋਈ ਗਲਤੀ ਨਹੀਂ ਸੀਗੀ, ਜਦ ਕਿ ਸਾਰਿਆਂ ਨੂੰ ਪਤਾ ਆ 3 ਸਾਲਾਂ ਤੋਂ ਕਿਹਦੇ ਲਾਈਫ ਕਿਹਦੀ ਬਰਬਾਦ ਹੋ ਰਹੀ ਆ, ਕਿਹੜੀ ਉਹ ਔਰਤ ਆ ਜਿਹਨੇ ਆਪਣਾ ਘਰ ਬਾਰ ਸਾਰਾ ਬਰਬਾਦ ਕੀਤਾ ਉਹਨੇ। ਮੈਂ ਬੱਚਲਨ ਔਰਤ ਹੈ, ਕਿਸੇ ਕੋਲ ਕੋਈ ਸਰਟੀਫਿਕੇਟ ਨਹੀਂ, ਮੈਂ ਤੇਜ਼ਾਬ ਸੁੱਟਣ ਦੀ ਕੋਈ ਨਹੀਂ ਆ, ਮੇਰੇ ਰਿਲੀਜਨ ਬਾਰੇ ਗੱਲਾਂ, ਕੋਈ ਵੀ ਧਰਮ ਬਾਰੇ ਆਪਣੇ ਮਾੜਾ ਨਹੀਂ ਸੁਣ ਸਕਦਾ, ਗੁਰਦੁਆਰਾ ਸਾਹਿਬ ਨਹੀਂ ਜਾਣਾ ਆ, ਲੰਗਰ ਪ੍ਰਸ਼ਾਦ ਨਹੀਂ ਖਾਣਾ ਆ, ਬਹੁਤ ਸਾਰੀ ਟਿੱਪਣੀਆਂ ਹੁੰਦੀਆਂ ਆ। ਮੈਂ ਜਸਟ ਪੁੱਛਿਆ ਕਿ ਭਾਈ ਮੇਰੀ ਗਲਤੀ ਕੀ ਸੀ, ਮੈਨੂੰ ਦੱਸੀ ਜਾਵੇ। ਜਦੋਂ ਟੇਬਲ 'ਤੇ ਬੈਠੀ ਸੀ ਤਾਂ ਉਦੋਂ ਮੈਨੂੰ ਕੋਈ ਗਲਤੀ ਦੇ ਬਾਰੇ ਦੱਸਿਆ ਨਹੀਂ ਗਿਆ। ਜਦੋਂ ਪੇਪਰ ਬਣੇ ਤਾਂ ਉਹਦੇ ਵਿੱਚ ਮਾਫੀਨਾਮਾ ਸੀਗਾ। ਕੱਲ ਮੈਨੂੰ ਹਾਈ ਕੋਰਟ ਦੇ ਵਿੱਚ ਕੁਐਸ਼ਿੰਗ ਵਾਸਤੇ ANKUR NARULA ministry ਦੇ ਲੋਕਾਂ ਨੇ ਮੇਰੇ ਲਈ ਸਪੈਸ਼ਲੀ ਮੇਰੇ ਲਈ ਉਹਨਾਂ ਨੇ ਇੱਕ ਐਡਵੋਕੇਟ ਹਾਇਰ ਕੀਤਾ। ਉਸ ਦੇ ਵਿੱਚ ਮੈਨੂੰ ਪੰਜਾਬੀ ਆਂਦੀ ਨਹੀਂ ਸੀਗੀ, ਉਹਨਾਂ ਨੇ ਪੇਪਰਾਂ ਤੋਂ ਸਾਈਨ ਕਰਵਾਏ ਸੀਗੇ ਮੈਨੂੰ 6 ਜਨਵਰੀ ਤੋਂ ਬਾਅਦ। ਮੈਂ ਉਹਨਾਂ ਪੇਪਰਾਂ 'ਚ ਸਾਈਨ ਮਾਰ ਦਿੱਤਾ ਸੀਗਾ। ਤੇ ਜਦੋਂ ਕੱਲ ਚੈਕਿੰਗ ਹੋਈ ਤਾਂ ਉਹਦੇ ਵਿੱਚ ਇੱਕ ਪੇਪਰ ਸੀਗਾ, ਸਾਡੇ ਜਥੇਦਾਰਾਂ ਨੇ ਦੇਖਿਆ ਕਿ ਉਹਦੇ ਵਿੱਚ ਮਾਫੀਨਾਮਾ ਸੀਗਾ ਮੇਰਾ, ਠੀਕ ਹੈ, ਜਿਹਦੇ ਵਿੱਚ ਮੈਂ ਮਾਫੀ ਮੰਗੀ ANKUR NARULA ministry ਦੇ ਤੋਂ। ਮੈਨੂੰ ਸਮਝ ਨਹੀਂ ਆ ਰਿਹਾ, 3 ਸਾਲਾਂ ਤੋਂ ਜੇ ਮੈਂ ANKUR NARULA ਨੂੰ ਬੋਲਿਆ ਤਾਂ ਉਹਨੇ ਮੈਨੂੰ ਕੀ ਕੀਤਾ? ਉਹਨੇ ਮੈਨੂੰ ਕੁਝ ਨਹੀਂ ਕੀਤਾ। ਉਹਨੇ ਮੇਰੀ ਜ਼ਿੰਦਗੀ ਦਾ ਲੈਵਲ ਕਿੱਥੇ ਲੈ ਕੇ ਗਿਆ? ਉਹ ਮੇਰੀ ਲਾਈਫ ਦੇ ਵਿੱਚ ਉਹਨਾਂ ਨੇ ਮੇਰੇ ਲਈ ਕੀ ਕੀਤਾ? ਕੀ ਪਰਮੇਸ਼ਵਰ ਦੇ ਲੋਕ ਇਦਾਂ ਦੇ ਹੁੰਦੇ ਆ? ਇਤਿਹਾਸ ਗਵਾਹ ਆ, 3 ਸਾਲ ਤੋਂ ANKUR NARULA ministry ਨੇ ਮੇਰੀ ਕਿੰਨੀ ਖਿਚਾਈ ਕੀਤੀ, ਸਿੱਧਾ ਮਾਨਹਾਨੀ ਦਾ ਦਾਅਵਾ ਆ, ਠੀਕ ਹੈ।
ਜਦ ਕਿ ਟੇਬਲ ਦੇ ਵਿੱਚ ਬਹਿ ਕੇ ਗੱਲਬਾਤ ਹੋਈ ਹੈ। ਇਹ ਤਾਂ ਸ਼ੁਕਰ ਸੀ ਜਥੇਦਾਰਾਂ ਨੇ ਛੁਪਾ ਕੇ ਵੀਡੀਓ ਬਣਾਈ ਸੀ, ਠੀਕ ਹੈ। ਔਰ ਬਾਕੀ ਜਿਹੜਾ ਸਾਡਾ ਪੱਤਰਕਾਰ ਹੈਗਾ ਆ, ਜਿਹੜਾ ਤੁਸੀਂ ਰੱਖਿਆ ਹੈ ANKUR NARULA ਮਿਨਿਸਟਰੀ ਨੇ ਸਾਨੂੰ ਇੱਕ ਦੂਜੇ ਨਾਲ ਗੱਲਬਾਤ ਕਰਨ ਵਾਸਤੇ, ਉਹਨੂੰ ਸਾਰਾ ਪਤਾ ਆ, ਵਿੱਚ ਸਾਰਾ ਪਤਾ ਆ ਕੀ ਹੋਣ ਦਿਆ, ਕੀ ਨਹੀਂ ਹੋਣ ਦਿਆ, ਇੱਕਦਮ ਸਾਰਾ ਕੁਝ ਪਤਾ ਹੈ। ਹੁਣ ਕੱਲ ਉਹਦੇ ਵਿੱਚ ਇੱਕ ਮਾਫੀਨਾਮਾ ਦਾ ਪੇਪਰ ਸੀਗਾ ਜਿਹੜਾ ਕੁਐਸ਼ਿੰਗ, ਉਹ ਹਾਈ ਕੋਰਟ ਦੇ ਪੇਪਰਾਂ ਵਿੱਚ ਸੀਗਾ, ਜਿਹਦੇ ਵਿੱਚ ਵਨੀਤ ਕੌਰ ਨੇ ਸਾਈਨ ਨਹੀਂ ਮਾਰਿਆ, ਤਾਂ ਕੰਪਰੋਮਾਈਜ਼ ਲਟਕ ਗਿਆ। ਦੂਜਾ ਨੰਬਰ, Satnam Singh ਦੇ ਲਈ ਵੀ ਮੈਨੂੰ ਦੱਸਿਆ ਜਾ ਰਿਹਾ ਸੇਮ ਐਫੀਡੇਵਿਟ Satnam Singh ਨੂੰ ਬਣਾਉਣੇ ਪੈਣੇ ਆ, ਠੀਕ ਹੈ। ਸਾਰਾ ਕੰਮ ANKUR NARULA ਮਿਨਿਸਟਰੀ ਦੇ ਦੁਆਰਾ ਹੀ ਪਲਾਨ ਹੋਇਆ। Satnam Singh ਵੀ ਇਹਨਾਂ ਦਾ ਹੀ ਬੰਦਾ ਆ, RMS ਰਾਸ਼ਟਰੀ ਮਸੀਹ ਸਮਾਜ ਦਾ ਬੰਦਾ ਹੈ, ਸਾਰਾ ਕੁਝ ਪਤਾ ਹੈ, ਕਲੀਅਰ ਆ। ਸਾਡੀ ਫੌਜ ਤਿਆਰ ਬਰ ਤਿਆਰ ਬੈਠੀ ਆ। ਸਾਡੀ ਫੌਜ ਇੱਕਦਮ Satnam Singh ਨੂੰ ਪੁੱਛਣਾ ਚਾਹੁੰਦੀ ਆ ਕਿ ਬਈ ਤੂੰ ਕ੍ਰਿਸਚੀਅਨ ਆ ਕਿ ਤੂੰ ਸਿੱਖ ਆ, ਫੜਿਆ ਤਾਂ ਤੂੰ ਜਾਣਾ ਹੀ ਆ ਭਰਾਵੇ, ਠੀਕ ਹੈ। ਤੂੰ ਉਧਰ ਫਗਵਾੜੇ ਦੀ ਅੱਜ ਮੇਰੀ ਪੇਸ਼ੀ ਸੀਗੀ, ਉਹਦੇ ਵਿੱਚ ਮੇਰੇ ਤੋਂ ਜੱਜ ਸਾਹਿਬ ਕੁਐਸ਼ਨਿੰਗ ਨੰਬਰ ਮੰਗਣ ਡਏ ਆ, ਉਸ ਦਿਨ ਤੂੰ ਪਹੁੰਚਿਆ ਸੀ। ਤੁਹਾਡੇ ਹਾਲਾਤ ਬਹੁਤ ਮਾੜੇ ਆ, ਨਾ ਨਾਟਕ ਕਰੋ ਮੇਰੇ ਨਾਲ। ਹੁਣ ਇੱਧਰ ANKUR NARULA ਮਿਨਿਸਟਰੀ ਨਾਲ ਵੀ ਮੇਰਾ ਜਿਹੜਾ ਕੰਪਰੋਮਾਈਜ਼ ਕਹਿ ਲਓ ਕੀ ਆ, ਉਹ ਵੀ ਲਟਕ ਗਿਆ। Satnam Singh ਆਪਣੀ ਔਕਾਤ 'ਚ ਹੈ, ਪਤਾ ਨਹੀਂ ਆਪਣੀ ਔਕਾਤ ਵਿੱਚ ਗੇਮ ਖੇਡ ਰਿਹਾ, ਛੁਪਣ ਦਾ ਕੋਈ ਸਿਸਟਮ ਨਹੀਂ ਹੈ। ਅਜੇ ਵੀ ਮੈਂ ਤੁਹਾਨੂੰ ਕਹਿ ਰਹੀ ਹਾਂ, ਜੇ ਅੱਜ ANKUR NARULA ਮਿਨਿਸਟਰੀ ਨੂੰ ਮੈਂ ਵੀਡੀਓ ਦੇ ਰਾਹੀਂ ਦੱਸਣਾ ਚਾਹੁੰਦੀ, ਤੁਹਾਡੇ ਨਾਲ ਤਾਂ ਮੇਰਾ ਕੰਪਰੋਮਾਈਜ਼ ਹੈਗਾ ਹੀ ਆ, ਪਰ ਮਾਫੀ ਵਾਲਾ ਸਟੇਪ ਭਰਾਵੇ ਉਹ ਇਹ ਭੁੱਲ ਜਾਓ। ਮਾਫੀ ਮੂਫੀ ਵਾਲੇ ਜਿਹੜੇ ਪੇਪਰ ਤੁਸੀਂ ਲਗਵਾ ਰਹੇ ਆ ਨਾ, ਇਹ ਗਲਤ ਕੰਮ ਹੈ। ਇਹ ਮੇਰੇ ਨਾਲ ਨਾਟਕ ਨਾ ਕਰਿਓ, ਕਿਉਂਕਿ ਮੈਂ ਕੋਈ ਗਲਤੀ ਕੀਤੀ ਨਹੀਂ ਹੈ। ਜਿੰਨੀਆਂ ਗਲਤੀਆਂ ਤੁਸੀਂ ਕੀਤੀਆਂ, ਕਿਸੇ ਦਿਨ ਬਹਿ ਜਾਇਓ, ਅਸੀਂ ਦੋਨੋਂ ਬਹਿ ਕੇ ਡਿਸਕਸ ਉਹਦੇ ਵਿੱਚ ਵੀ ਇੱਕ ਵਾਰ ਕਰ ਲਈਏ ਤਾਂ ਬਹੁਤ ਮਜ਼ੇਦਾਰ ਗੱਲ ਹੈ, ਠੀਕ ਹੈ ਨਾ। ਆਪਣਾ ਵਿਚੋਲਾ ਜਿਹੜਾ ਰਾਜਵਿੰਦਰ ਸਿੰਘ, ਉਹਨੂੰ ਵੀ ਨਾਲ ਲੈ ਆਇਓ। ਸਾਰਾ ਪੇਪਰ, ਸਾਰੇ ਹਰੇਕ ਚੀਜ਼ ਦਾ, ਹਰੇਕ ਚੀਜ਼ ਮੈਂ ਤੁਹਾਨੂੰ ਦੱਸੂੰਗੀ ਕਿੱਧਰੋਂ ਕੀ ਹੋਇਆ, ਔਰ ਤੁਹਾਨੂੰ ਸਾਰਾ ਕੁਝ ਪਤਾ ਹੈ। ਇਸ ਕਰਕੇ ਮੈਨੂੰ ਨਾ ਤੰਗ ਕਰਿਓ। Satnam Singh, ਬਸ ਤੈਨੂੰ 2 ਦਿਨ ਦਾ ਸਮਾਂ ਆ, ਬਾਬਾ ਜੀ ਨਾਲ ਗੱਲ ਕਰ ਲਈਂ ਤੂੰ, ਤੈਨੂੰ ਪ੍ਰਗਟ ਸਿੰਘ ਬਾਬਾ ਜੀ, ਜੇ ਮੈਨੂੰ ਉਧਰੋਂ ਜੱਜ ਸਾਹਿਬ ਨੇ ਕਹਿ ਦਿੱਤਾ ਮੈਨੂੰ, ਵਨੀਤ ਕੌਰ ਤੂੰ ਕੀ ਚਾਹੁੰਦੀ? ਮੈਂ ਕਿਹਾ ਕੁਐਸ਼ਿੰਗ ਨੰਬਰ ਇਹਨਾਂ ਨੇ ਮੈਨੂੰ ਅਜੇ ਤੱਕ ਨਹੀਂ ਦਿੱਤਾ, ਨਾ ANKUR NARULA ਮਿਨਿਸਟਰੀ ਨੇ ਦਿੱਤਾ, ਨਾ Satnam Singh ਨੇ ਦਿੱਤਾ। ਦੇਖੋ ਜੀ, ਮੈਂ ਬੜੇ ਪਿਆਰ, ਇੱਜ਼ਤ, ਮਾਣ, ਸਤਿਕਾਰ ਦੇ ਨਾਲ ਤੁਹਾਨੂੰ ਸਾਰਿਆਂ ਨੂੰ ਕਹਿ ਰਹੀ ਹਾਂ, ਮੇਰੀ ਜ਼ਿੰਦਗੀ ਦੇ ਨਾਲ ਨਾ ਖੇਡੋ। ਜੇ ਅਗਰ ਮੈਨੂੰ ਇਸ ਦੌਰਾਨ ਕੁਝ ਹੁੰਦਾ ਹੈ ਤੇ ਸਿੰਘਾਂ ਨੇ ਤੁਹਾਨੂੰ ਬਖਸ਼ਣਾ ਤਾਂ ਹੈ ਨਹੀਂ। ਔਰ ਜੱਜ ਸਾਹਿਬ ਨੂੰ ਮੈਂ ਬਾਰ-ਬਾਰ ਇਸ ਵੀਡੀਓ ਦੇ ਰਾਹੀਂ ਵੀ ਦੱਸਣਾ ਚਾਹੁੰਦੀ ਹਾਂ, ਮੈਨੂੰ ਜੇ ਅਗਰ ਕੁਝ ਨੁਕਸਾਨ ਹੁੰਦਾ ਹੈ ਤਾਂ ਸਾਰਾ ਕ੍ਰੈਡਿਟ ਮੇਰਾ ਤੇ ਮੇਰੇ ਬੱਚਿਆਂ ਦਾ ਜਿਹੜਾ ਮਰਜ਼ੀ ਨੁਕਸਾਨ ਹੁੰਦਾ, ਇਹ ANKUR NARULA ਮਿਨਿਸਟਰੀ ਭੁਗਤੂਗੀ, ਨਾਲ Satnam Singh ਭੁਗਤੂਗੀ। ਮੈਨੂੰ ਨਾਟਕਬਾਜ਼ੀਆਂ ਨਹੀਂ ਚਾਹੀਦੀਆਂ। ਤੁਹਾਡੀਆਂ ਗਲਤੀਆਂ ਤੁਸੀਂ ਕੀਤੀਆਂ, ਵੀਡੀਓ ਮੇਰੀਆਂ ਤੁਸੀਂ ਕੱਟੀਆਂ, ਸਾਡੇ ਗੁਰਦੁਆਰਾ ਸਾਹਿਬ ਨੂੰ ਤੁਸੀਂ ਨਿੰਦਿਆ, ਸਾਡੇ ਰਿਲੀਜਨ ਨੂੰ ਤੁਸੀਂ, ਕਿਸੇ ਧਰਮ ਨੂੰ ਬੋਲੋਗੇ, ਕੋਈ ਤੁਹਾਡਾ ਬਰਦਾਸ਼ਤ ਨਹੀਂ ਕਰੂਗਾ। ਤੁਸੀਂ ਮੇਰੇ ਧਰਮ ਨੂੰ ਬੋਲਿਆ, ਗੁਰਦੁਆਰਾ ਸਾਹਿਬ ਨਹੀਂ ਜਾਣਾ, ਲੰਗਰ ਪ੍ਰਸ਼ਾਦ ਨਹੀਂ ਖਾਣਾ। ਤੁਸੀਂ ਬਹੁਤ ਕੁਝ ਕੀਤਾ, ਬਸ ਮੈਂ ਤੁਹਾਡੇ ਤੋਂ ਪੁੱਛ ਲਿਆ, ਕੁਝ ਗੁਨਾਹ ਮੈਂ ਕਰ ਲਿਆ ਕਿ ਬਾਈਬਲ ਦੇ ਵਿੱਚ ਕਿੱਥੇ ਲਿਖਿਆ ਤੁਸੀਂ ਭੈਣਾਂ ਨੂੰ ਚੁੰਨੀ ਨਹੀਂ ਲੈਣੀ, ਠੀਕ ਹੈ, ਲੰਬੇ ਵਾਲਾਂ ਨਾਲ ਛਾਤੀ ਨੂੰ। ਮੈਂ ਕੁਝ ਗੱਲਾਂ ਪੁੱਛ ਲਈਆਂ ਤਾਂ ਤੁਹਾਨੂੰ ਸਾਰਿਆਂ ਨੂੰ ਮਿਰਚਾਂ ਲੱਗ ਗਈਆਂ, ਤਾਂ ਫਿਰ ਤੁਸੀਂ ਮੇਰੇ ਉੱਪਰ ਪਰਚੇ ਪਾ ਦਿੱਤੇ। ਮੈਨੂੰ ਤੁਹਾਡੇ ਪਰਚਿਆਂ ਤੋਂ ਅਜੇ ਵੀ ਤੁਸੀਂ ਚਾਹੁੰਦੇ ਆ ਕਿ ਮੈਂ ਤੁਹਾਡੇ ਤੋਂ ਮਾਫੀਆਂ ਮੰਗਾਂ, ਤਾਂ ਇਹ ਤੁਸੀਂ ਭੁੱਲ ਜਾਓ। ਇਹ ਧੌਣ ਜਿਹੜੀ ਆ ਨਾ, ਹੁਣ ਝੁਕਣ ਵਾਲੀ ਨਹੀਂ ਆ। 3 ਸਾਲ ਬਹੁਤ ਹੈ, 7 ਸਾਲ ਹੋਰ ਖਿੱਚ ਲਓ। 8ਵੇਂ ਸਾਲ ਮੈਂ ਤੁਹਾਨੂੰ ਡੰਨ 'ਚ ਰੱਖਦੀ, ਜੱਜ ਸਾਹਿਬ ਨੇ ਤੁਹਾਨੂੰ ਘਸੀਟ ਲੈਣਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।